ਅਰੋੜਾ ਸਾਹਿਬ ਜਿਹੜੇ ਇਹ ਚੱਕ ਲਏ ਆ ਜੀ, ਤੇ ਕਾਰਨ ਇਹ ਦੱਸਿਆ ਜਾ ਰਿਹਾ ਵੀ ਇਹ ਪਾਕਿਸਤਾਨ ਵਾਸਤੇ ਜਾਸੂਸੀ ਕਰਦੇ ਸੀ। ਹੁਣ ਕਾਰਨ ਇਹ ਦੱਸਿਆ ਜਾ ਰਿਹਾ ਹੈ, ਥੋੜ੍ਹਾ ਜਿਹਾ ਕਨਫਰਮ ਸਾਨੂੰ ਕਰ ਦਿਓ ਵੀ ਕਾਰਨ ਇਹੀ ਹੈ ਕਿ ਕਾਰਨ ਕੋਈ ਹੋਰ ਵੀ ਹੈ?
ਦੇਖੋ, ਇਹਨਾਂ ਨੇ ਨਾ ਰਿਜ਼ਵਾਨ ਨਾਂ ਦਾ ਇੱਕ ਵਕੀਲ ਚੁੱਕਿਆ ਸੀਗਾ ਇੱਧਰ, ਉਹਦਾ ਪਿੰਡ ਸੀ ਖਰਖੜੀ, ਸੋਨਾ ਕਸਬੇ ਦੇ ਲਾਗੇ।
ਵਕੀਲ। ਹਾਂਜੀ।
ਉਹ ਵਕੀਲ ਸੀ ਪੇਸ਼ੇ ਤੋਂ, ਬੜਾ ਪੜ੍ਹਿਆ ਲਿਖਿਆ ਨੌਜਵਾਨ ਸੀਗਾ, ਮੁਸਲਮ ਭਾਈਚਾਰੇ ਚ ਸੀ।
ਹੂੰ।
ਇਹ ਏਰੀਆ ਹੈਗਾ ਨੂੰ, ਉਧਰ ਮੁਸਲਮਾਨਾਂ ਦੀ ਬੜੀ ਵਸੋਂ ਆ।
ਨੋ।
ਉੱਥੋਂ ਰਿਜ਼ਵਾਨ ਨੂੰ ਫੜਿਆ। ਰਿਜ਼ਵਾਨ ਦਾ ਮਤਲਬ ਕਿ ਯਾਰ ਦੱਸਦੇ ਆ ਕਿ ਲਾਈਫ ਸਟਾਈਲ ਥੋੜੇ ਸਮੇਂ ਤੋਂ ਬਦਲ ਗਿਆ ਸੀ, ਵੀ ਪਲਾਟ ਪਲੂਟ ਲਿਆ ਤੇ ਚੰਗੀ ਉਹਨੇ ਸ਼ਤੌਤ ਕੀਤੀ, ਆਪਦਾ ਵਧੀਆ ਆਲੀਸ਼ਾਨ ਮਕਾਨ ਬਣਾਇਆ।
ਹੂੰ।
ਪਰ ਲੋਕ ਕਹਿੰਦੇ ਆ ਕਿ ਉਹ ਤਾਂ ਮਾਣ ਦਾ ਸਬੱਬ ਸੀ ਪਿੰਡ ਵਾਸਤੇ ਵੀ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਆ, ਬੜਾ ਸਿਆਣਾ ਸੀਗਾ, ਤਾਂ ਬਈ ਇਹ ਕੀ ਹੋ ਗਿਆ?
ਜੀ। ਹੂੰ।
ਹੁਣ ਉੱਥੋਂ ਦੇ ਲੋਕ ਕਹਿੰਦੇ ਆ ਕਿ ਭਾਈ ਗੱਲ ਇਹ ਆ ਕਿ ਧੱਕਾ ਨਹੀਂ ਹੋਣਾ ਚਾਹੀਦਾ, ਜੇ ਤੇ ਵਾਕਿਆ ਉਹ ਅਸਲ ਗੁਨਾਹਗਾਰ ਆ ਤੇ ਸਜ਼ਾ ਮਿਲ ਜਾਵੇ, ਪਰ ਉਹਨੂੰ ਮੁਸਲਮਾਨ ਹੋਣ ਕਰਕੇ ਨਿਸ਼ਾਨਾ ਨਾ ਬਣਾਇਆ ਜਾਵੇ।
ਜੀ।
ਇਹ ਉੱਥੋਂ ਦੇ ਲੋਕ ਕਹਿ ਰਹੇ ਨੇ। ਹੁਣ ਇਹਦੇ ਵਿੱਚ ਇਹ ਕੜੀ ਅੱਗੇ ਆ ਕੇ ਜੁੜ ਗਈ ਆ ਜਿਹੜਾ ਤੁਸੀਂ ਕਹਿ ਰਹੇ ਜੇ ਅਰੋੜਾ।
ਹੂੰ।
ਹੁਣ ਤੁਸੀਂ ਜਲੰਧਰ ਤੋਂ ਅਰੋੜਾ ਤੇ ਅਗਲਿਆਂ ਨੇ ਤੇ ਇਹ ਕਹਿਣਾ ਕਿ ਰਮਨ ਅਰੋੜਾ ਸ਼ਾਇਦ ਦੁਬਾਰਾ ਫਿਰ ਚੱਕੇ ਗਏ।
ਉਹ ਪਹਿਲਾਂ ਮੈਂ ਵੀ ਰਮਨ ਅਰੋੜਾ ਬਾਰੇ ਸਰਚ ਕਰਦਾ ਰਿਹਾ, ਮੈਂ ਕਿਤੇ ਉਹੀ ਨੇ।
ਨਾ ਨਾ, ਉਹ ਤੇ ਆਪਣੀ ਖਬਰ ਸੁਣ ਲਈ ਤੇ ਉਹਨਾਂ ਨੇ ਤੇ ਮਿਰਚਾਂ ਵਾਰਨੀਆਂ ਵੀ ਕਿਤੇ ਮੈਨੂੰ ਦੁਬਾਰਾ ਨਜ਼ਰ ਨਾ ਲੱਗ ਜਾਵੇ। <laughs> ਤਾਂ ਗੱਲ ਇਹ ਆ ਕਿ ਬਈ ਅਸਲ ਦੇ ਵਿੱਚ ਕੀ ਆ ਕਿ ਇਹ ਹਵਾਲੇ ਨਾਲ ਜੁੜ ਗਿਆ ਮਾਮਲਾ।
ਜੀ।
ਕਹਿੰਦੇ ਕਿ ਰੁਪਈਆ ਬਹੁਤ ਆਉਂਦਾ ਸੀਗਾ ਤੇ ਉਹ ਰੁਪਈਆ ਜਿਹੜਾ ਸੀ ਉਹ ਅਜੇ ਕੋਲ ਆ ਕੇ ਕਹਿ ਲਓ ਕਿ ਜਿੱਦਾਂ ਆਪਾਂ ਡੰਪ ਹੁੰਦਾ ਹੈ, ਉਹ ਇੱਥੇ ਆ ਕੇ ਪੈਸਾ ਸਾਰਾ ਜਿਹੜਾ ਡਿੱਗਦਾ ਸੀਗਾ, ਇਹ ਫਿਰ ਸਾਰਾ ਪੈਸਾ ਜਿਹੜਾ ਕੁਝ ਬੰਦਿਆਂ ਦੇ ਕੋਲ ਸੰਭਾਲ ਦਿੰਦਾ ਸੀਗਾ।
ਹੂੰ। ਹੂੰ। ਜੀ।
ਠੀਕ ਹੈ ਜੀ। ਫਿਰ ਜਿਵੇਂ ਜਿਵੇਂ ਉਹ ਪੈਸਾ ਗਾਂਹ ਵੰਡਣਾ ਸੀਗਾ, ਜੋ ਵੀ ਹੈਂਡਲਰ ਉੱਤੇ ਬੈਠੇ, ਤਾਂ ਇਹ ਪੈਸਾ ਫਿਰ ਡਿਸਟ੍ਰੀਬਿਊਟ ਕਰਦਾ ਸੀ ਤੇ ਆਪ ਇਹ ਮੋਟਾ ਕਮਿਸ਼ਨ ਰੱਖਦਾ ਸੀ। ਕਥਿਤ ਤੌਰ ਤੇ ਕਹਾਣੀ ਇਹ ਆ।
ਹੂੰ।
ਪਰ ਇਹ ਬੜਾ ਹੀ ਨਾਜ਼ੁਕ ਮਾਮਲਾ ਹੈ, ਬੜਾ ਹੀ ਨਾਜ਼ੁਕ ਮਾਮਲਾ ਹੈ।
ਜੀ।
ਚਲੋ ਰਿਜ਼ਵਾਨ ਨੂੰ ਤੇ ਤੁਸੀਂ ਕਹਿ ਦਿਓਗੇ, ਰਿਜ਼ਵਾਨ ਨੂੰ ਤੇ ਕਹਿ ਦਿਓਗੇ ਕਿ ਮੁਸਲਮਾਨ ਸਕੇ ਨਹੀਂ ਜੀ, ਫਲਾਂ ਹੈ ਜੀ, ਪਾਕਿਸਤਾਨ, ਕਿਉਂਕਿ ਮਾਮਲਾ ਪਾਕਿਸਤਾਨ ਨਾਲ ਜੋੜਿਆ ਜਾ ਰਿਹਾ ਨਾ ਕਿ ਬਈ ਇਹ ਹਵਾਲਾ ਰਾਹੀਂ ਰਾਸ਼ੀ, ਹਵਾਲਾ ਦਾ ਮਤਲਬ ਇਹੀ ਹੁੰਦਾ ਨਾ ਕਿ ਪੈਸਾ ਜਿਹੜਾ ਆਫ the record ਤੁਰਿਆ ਹੁੰਦਾ ਜੀ।
ਹੂੰ। ਜੀ। ਹਾਂਜੀ। ਹੂੰ ਹੂੰ।
ਠੀਕ ਹੈ, ਬੜਾ ਤਗੜਾ ਨੈਟਵਰਕ ਹੈ, ਇਹਨੂੰ ਪੜ੍ਹਿਓ ਕਿਤੇ ਵਿਹਲੇ ਹੋਏ ਨਾ, ਬੜੇ ਢੰਗ ਨਾਲ ਇਹ ਚਲਾਇਆ ਜਾਂਦਾ, ਬੜਾ ਆਰਗੇਨਾਈਜ਼ਡ ਹੁੰਦਾ।
ਜੀ।
ਤਾਂ ਮਤਲਬ ਕਿ ਉਸ ਨੈਟਵਰਕ ਦੇ ਰਾਹੀਂ ਇਹ ਪੈਸਾ ਆਉਂਦਾ ਸੀਗਾ, ਤਾਂ ਜੋੜਿਆ ਜਾ ਰਿਹਾ ਪਾਕਿਸਤਾਨ ਨਾਲ, ਪਰ ਅਜੇ ਤੇ ਨਹੀਂ ਹੈ ਨਾ। ਇਹਦਾ ਮਤਲਬ ਕੀ ਹੈ ਕਿ ਜੋ ਅਸੀਂ ਦੇਖ ਰਹੇ ਹਾਂ ਕਿ ਇੱਥੇ ਬਈ ਕ੍ਰਾਈਮ 'ਚ ਧਰਮ ਜਿਹੜਾ ਵਾੜਿਆ ਜਾਂਦਾ ਹੈ ਨਾ, ਤੇ ਉਸ ਲਿਹਾਜ਼ ਨਾਲ ਤੁਸੀਂ ਆਪਣਾ ਨਜ਼ਰੀਆ ਬਣਾਉਂਦੇ ਹੋ, ਉਹ ਛੱਡ ਦੇਣਾ ਚਾਹੀਦਾ।
ਹੂੰ।
ਪਰ ਇਹ ਬਹੁਤ ਕਹਿ ਲਈਏ ਕਿ ਭਾਰਤੀ ਵੈਸੇ ਤੇ ਏਜੰਸੀਆਂ ਬੜੀਆਂ ਐਕਟਿਵ ਨੇ ਹਜ਼ੂਰ ਅੱਜ ਕੱਲ੍ਹ, ਏਜੰਸੀਆਂ ਭਾਰਤ ਦੀਆਂ।
ਹੂੰ।
ਤੁਸੀਂ ਰਾਤ ਨੂੰ 11 ਵਜੇ ਗੂਗਲ ਤੇ ਕੀ ਸਰਚ ਕਰ ਰਹੇ ਹੋ, 12 ਵਜੇ ਕੀ ਕਰ ਰਹੇ ਹੋ, ਸਭ ਪਤਾ ਉਹਨਾਂ ਨੂੰ। ਤੁਸੀਂ ਕੀ ਕਰ ਰਹੇ ਹੋ ਸਭ ਪਤਾ, ਕੀ ਖਰੀਦ ਰਹੇ ਹੋ ਸਭ ਪਤਾ ਉਹਨਾਂ ਨੂੰ।
ਜੀ। ਹੂੰ।
ਠੀਕ ਹੈ ਨਾ ਜੀ।
ਬਿਲਕੁਲ। ਹੂੰ ਹੂੰ।
ਇਹ ਤੁਸੀਂ ਮਤਲਬ ਕਿ ਮੈਂ ਅਗਾਹ ਕਰਦਾ ਹੁੰਦਾ ਬਾਹਰ, ਹਾਂ ਉਹ ਸਭ ਦਿਖਤਾ ਹੈ ਬਈ।
ਉਹ ਸਭ ਦੇਖਤਾ ਹੈ। ਹੂੰ।
ਇਹ ਠੀਕ ਹੈ, ਬ੍ਰੇਨ ਵਾਸ਼ਡ ਕਰਦੇ ਨੇ ਕੁਝ ਲੋਕ, ਤੁਹਾਨੂੰ ਇਸਤੇਮਾਲ ਕਰਦੇ ਨੇ, ਨੌਜਵਾਨਾਂ ਵਾਸਤੇ ਕਰਿਆ ਕਿ ਤੁਸੀਂ ਇਹ ਨਾ ਸੋਚ ਲਿਓ ਕਿ ਤੁਸੀਂ ਪਕੜ 'ਚ ਨਹੀਂ ਆਓਗੇ।
ਜੀ।
ਨੈਟ ਚਲਾ ਰਹੇ ਹੋ ਜਾਂ ਕੋਈ ਵੀ ਅੱਜਕੱਲ ਤੁਸੀਂ ਇਸ ਤਰ੍ਹਾਂ ਦਾ ਗੈਜਟ ਇਸਤੇਮਾਲ ਕਰ ਰਹੇ ਹੋ ਨਾ, ਸਮਝ ਲਓ ਕਿ ਉਹ ਸਭ ਕੁਝ ਦੇਖਦਾ ਹੈ।
ਹੂੰ ਹੂੰ ਹੂੰ
ਬਸ ਇਹ ਹੈ ਕਿ ਕਦੋਂ ਤੱਕ ਉਹਨਾਂ ਨੇ ਤੁਹਾਨੂੰ ਭਜਾਉਣਾ, ਉਹਨਾਂ ਤੇ ਨਿਰਭਰ ਕਰਦਾ ਹੈ।
ਜੀ।
ਇਹ ਏਜੰਸੀਆਂ ਇਹੋ ਜਿਹੀਆਂ ਹੋਈਆਂ ਪਈਆਂ ਨੇ ਅੱਜ ਕੱਲ੍ਹ। ਲਿਹਾਜ਼ਾ ਇਹਨਾਂ ਨੇ ਫਿਰ Rizwan ਤੋਂ ਬਾਅਦ ਅਜੇ ਚੁੱਕ ਲਿਆ। ਪਰ ਪੰਜਾਬ 'ਚ ਕਹਿੰਦੇ ਕਿ ਹੋਰ ਰਾਤ ਲੈ ਕੇ ਗਏ ਨੇ, ਰਾਤ ਹੀ ਜਿਹੜੇ ਮੈਜਿਸਟ੍ਰੇਟ ਸਾਹਿਬ ਸਨ ਉੱਥੋਂ ਦੇ, ਤਾਂ ਰਾਤ ਹੀ ਉਹਨਾਂ ਦੇ ਘਰੇ ਪੇਸ਼ ਕਰਤਾ। ਹਿਸਾਬ ਲਾ ਲਓ, ਐਡਾ ਸੰਗੀਨ ਮਾਮਲਾ ਬਣਿਆ ਪਿਆ।
ਹੂੰ। ਜੀ ਜੀ ਜੀ।
ਹਰਿਆਣਾ ਪੁਲਿਸ ਇੰਨੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਤਾਂ ਦੇਖੋ, ਪਰ ਕਹਿੰਦੇ ਆ ਕਿ ਅਜੇ ਦੇ ਨੈਟਵਰਕ ਦੇ ਜਿਹੜੇ ਇੱਥੇ ਕੁਝ ਪੰਜਾਬ 'ਚ ਬੰਦੇ ਸੀ, ਉਹ ਵੀ ਰਡਾਰ ਤੇ ਹੈਗੇ ਨੇ।
ਜੀ ਜੀ ਜੀ। ਪ੍ਰਗਟ ਬਾਈ, ਅਸੀਂ ਦੱਸਤਾ ਬਾਈ ਜਿਹੜਾ ਵੋਟਾਂ ਵਾਲੀ ਤਰੀਕ ਹੈ ਉਹ ਦੋਸਤਾਂ ਦੇ ਨਾਲ ਸਾਂਝੀ ਕਰਤੀ ਹੈ, ਸ਼ੁਕਰੀਆ ਤੁਹਾਡਾ ਵੀ। ਤੇ ਜਸਵੀਰ ਜੀ, ਬਿਲਕੁਲ ਜੀ, ਬਚਨ ਬੇਦਿਲ ਸਾਹਿਬ ਹੋਰਾਂ ਦੇ ਕਾਫੀ ਸਾਰੇ ਗਾਣੇ ਗੱਲਾਂ ਬਾਤਾਂ ਚ ਆ ਜਾਂਦੇ ਨੇ, ਬਹੁਤ ਸਾਰੇ ਗਾਣੇ।
ਬਹੁਤ ਬਚਨ ਬੇਦਲ ਆ ਰਿਹਾ ਸਾਹਿਬ, ਬਚਨ ਬੇਦਲ ਤੇ ਲਾਇਬ੍ਰੇਰੀ ਗੀਤਾਂ ਦੀ।
ਜੀ।
ਅੱਜ ਜਿਵੇਂ ਤੁਸੀਂ ਕਹਿੰਦੇ ਨਾ ਗੀਤਾਂ ਦੀ ਮਸ਼ੀਨ ਕਰਨ ਔਜਲਾ, ਅਰੇ ਗੀਤਾਂ ਦੀਆਂ ਮਸ਼ੀਨਾਂ ਇਹ ਸੀਗੀਆਂ ਸਰ, ਕੈਸਟਾਂ ਤੇ ਕੈਸਟਾਂ ਹੀ, ਹਫਤੇ 'ਚ ਤਿੰਨ ਤਿੰਨ ਕੈਸਟਾਂ ਸਾਰੀਆਂ ਹੀ ਲਿਖੀਆਂ, ਤੇ ਇੱਕ ਕੈਸਟ 'ਚ ਅੱਠ ਅੱਠ ਗਾਣੇ ਹੁੰਦੇ ਸੀ, ਤਿੰਨ ਤਿੰਨ ਆ ਜਾਂਦੀਆਂ ਮਹੀਨੇ 'ਚ, 24, 25 25 ਗਾਣੇ ਇੱਕੋ ਦੇ ਲਿਖੇ।
ਹੂੰ। ਮਸ਼ੀਨਾਂ ਸੀ, ਬਿਲਕੁਲ ਧੜਾ ਧੜ ਗਾਣੇ। ਜੀ
ਸੋ ਬਚਨ ਬੇਦਿਲ ਹੋਰੀ ਵਾਕਿਆ ਗੀਤਾਂ ਦੀ ਮਸ਼ੀਨ ਸੀਗੇ, ਤਾਂ ਇੰਨੇ ਕਲਾਕਾਰ ਹਿੱਟ ਦਿੱਤੇ ਉਸ ਟਾਈਮ ਕਿ ਗੱਲਾਂ ਹੀ ਛੱਡ ਦਿਓ।
ਜੀ। ਹੂੰ।
ਦਲਜੀਤ ਬਿੱਟੂ ਵਰਗੇ, ਕਿਹਨੇ ਲਿਪ ਕੇ ਭੜੋਲੇ ਵਿੱਚ ਪਾ ਲਿਆ ਤਵੀਤਾਂ ਵਾਲਿਆ ਵੇ, ਅੱਜ ਕੱਲ ਮਿਲਦਾ ਹੀ ਨਹੀਂ।
ਤਾਂ ਵਾਲੇ। ਜੀ ਜੀ ਜੀ। ਖੈਰ ਭਾਈ, ਜਾਨ ਮਾਲ ਵੀ ਅਜੇ ਤੱਕ ਸਾਨੂੰ ਤੇ ਨਹੀਂ ਮਿਲਿਆ, ਮਲੂਕ ਸਿੰਘ ਜੀ, ਸਾਨੂੰ ਤੇ ਨਹੀਂ ਪਤਾ ਉਹਦੇ ਬਾਰੇ ਬਾਹਰ ਆਇਆ ਕਿ ਨਹੀਂ।
ਹਾਂਜੀ, ਉਹੀ ਆ ਗੱਲ ਨਾ। ਦੇਖੋ ਜਾਨ, ਮੈਂ ਤੁਹਾਨੂੰ ਅੱਗੇ ਕਿਹਾ ਸਭ ਕਿ ਤੁਸੀਂ ਗੁਨਾਹਗਾਰ ਹੋ ਤਾਂ ਫਿਰ ਤਾਂ ਛੱਡ ਹੀ ਦਿਓ ਉਮੀਦ, ਬੇਗੁਨਾਹ ਵੀ ਹੋ ਤਦ ਵੀ ਤੁਹਾਨੂੰ ਆਪਣੀ ਬੇਗੁਨਾਹੀ ਸਿੱਧ ਕਰਦਿਆਂ ਕਰਦਿਆਂ ਨਾ ਇੱਥੇ ਕਈ ਵਾਰ ਦਹਾਕੇ ਲੱਗ ਜਾਂਦੇ ਆ ਸਾਹਿਬ, ਦਹਾਕੇ ਲੱਗ ਜਾਂਦੇ ਆ।
ਹੂੰ। ਜੀ। ਹੂੰ
ਮੈਂ ਆਪ ਵੀ ਕਹਿ ਲਓ ਤੇ ਬਹੁਤ ਨੇੜ ਦੇ ਬੰਦਿਆਂ ਨੂੰ ਵੀ ਜਾਣਦਾ ਜਿਨ੍ਹਾਂ ਨੇ ਮੁੱਛ ਫੁੱਟਦੀ ਚ ਛੋਟੇ ਮੋਟੇ ਝਗੜੇ ਕੀਤੇ, ਕ੍ਰਾਈਮ ਕੀਤੇ, ਤੇ ਸਰ ਮੁੱਛਾਂ ਝੜਨ ਦਾ ਟਾਈਮ ਆ ਗਿਆ, ਉਹ ਨਹੀਂ ਲਹਿੰਦੇ ਨੇ ਬੰਦੇ।
ਹੂੰ। ਕਈ ਵਾਰੀ ਇੱਕ ਛੋਟੀ ਜਿਹੀ ਗਲਤੀ, ਕਈ ਤਾਂ ਹੀ ਆਪਾਂ ਕਹਿੰਦੇ ਨਾ ਵੀ ਇੱਕ ਛੋਟੀ ਜਿਹੀ ਗਲਤੀ ਜ਼ਿੰਦਗੀ ਬਦਲ ਦਿੰਦੀ ਹੈ ਨਾ।
ਹਾਂਜੀ, ਮੈਂ ਸ਼ਾਇਦ ਤੁਹਾਨੂੰ ਅੱਗੇ ਵੀ ਦੱਸਿਆ ਸੀ, ਫਿਰੋਜ਼ਪੁਰ ਜੇਲ੍ਹ 'ਚ ਵੜਦਿਆਂ ਨਾ ਮੇਰੀ ਨਿਗਾਹ ਪਈ ਪਹਿਲੀ ਵਾਰੀ ਜਦੋਂ ਮੈਂ ਗਿਆ ਫਸਟ ਟਾਈਮ, ਤਾਂ ਉਧਰ ਸੱਜੇ ਹੱਥ ਤੇ ਕੰਧ ਤੇ ਇੱਕ ਲਿਖਿਆ ਸੀਗਾ, "एक कदम उठा था राहे शौक में, एक गलत कदम उठा था राहे शौक में, तमाम उम्र मंजिल हमें ढूंढती रही।"
ਹੂੰ ਹੂੰ।
ਮੈਂ ਸਰ ਬਸ ਉੱਥੇ ਮੇਰਾ ਮਤਲਬ ਕਿ ਅੰਦਰ ਹੀ ਬਹਿ ਗਿਆ ਕਿ ਸੰਭਾਵਨਾਵਾਂ ਹੀ ਖਤਮ ਕਰ ਆਏ ਹਾਂ ਯਾਰ, ਮਤਲਬ ਆਪਦੀ ਜ਼ਿੰਦਗੀ ਆਪਦੇ ਹੱਥੀਂ ਖਤਮ ਕਰ ਆਏ।
ਹਾਂ। ਹੂੰ। ਜੀ।
ਮੈਂ ਕਦੇ ਰੈਗਰੈਟ ਨਹੀਂ ਕੀਤਾ।
ਹੂੰ
ਮੈਂ ਐਵੇਂ ਕਹਾਂ ਹਿਰਾਸਤ ਦੇ ਵਿੱਚ ਇਹਨਾਂ ਦੇ ਉਹ ਯਾਰ ਕੀਤਾ ਜੋ ਵੀ ਹੈ ਚਲੋ ਹਨਾ, ਪਰ ਉਹ ਚੀਜ਼ ਜਦ ਵੀ ਮੈਂ ਨਿਕਲਦਾ ਉੱਥੋਂ ਮੇਰੀ ਨਿਗਾਹ ਜਾਂਦੀ ਨਾ, ਮੈਂ ਬਹਿ ਜਾਂਦਾ ਸੀ ਅੰਦਰੋਂ, ਮੈਂ ਮਤਲਬ ਕਿ ਨਾ ਬਿਲਕੁਲ ਜਿੱਦਾਂ ਦੀਵਾ ਨਹੀਂ ਯਕਦਮ ਬੁਝ ਜਾਂਦਾ, ਏਦਾਂ ਬੁਝ ਜਾਂਦਾ ਸੀਗਾ ਕਿ ਯਾਰ ਹਾਂ, ਕਿਉਂਕਿ ਜਦੋਂ ਤੁਸੀਂ ਥੋੜ੍ਹੇ ਪੜ੍ਹੇ ਲਿਖੇ ਹੁੰਦੇ ਹੋ, ਤੁਸੀਂ ਮਤਲਬ ਕਿ ਡੂੰਘਾ ਚਲੇ ਜਾਂਦੇ ਹੋ ਤਲ ਤੇ ਸੋਚਦੇ ਹੋ, ਤਾਂ ਤੁਹਾਨੂੰ ਉਹ ਚੀਜ਼ ਸੱਟ ਮਾਰਦੀ ਹੈ, ਸ਼ਬਦ ਤੁਹਾਨੂੰ ਸੱਟ ਮਾਰਦਾ।
ਮਹਿਸੂਸ ਹੁੰਦੀ ਲੱਗ ਜਾਂਦੀਆਂ ਕੁਛ ਚੀਜ਼ਾਂ ਤੁਹਾਨੂੰ ਨਾ। ਜੀ।
ਉਹ ਸ਼ਬਦ ਲਿਖਿਆ ਹੀ ਬਹੁਤ ਟਿਕਾਣੇ ਤੇ ਸੀ, ਉਹ ਜਿਹਨੂੰ ਸਮਝ ਆਉਂਦਾ ਸੀਗਾ ਨਾ, ਤੇ ਜਿਹਨੇ ਵਾਕਈ ਉਹ ਕੀਤਾ ਹੁੰਦਾ ਹੈ ਕਦਮ ਦਾ ਉਹ ਸਫ਼ਰ, ਤਾਂ ਉਹ ਵਾਕਈ ਕਹਿੰਦਾ ਕਿ ਯਾਰ ਇਹ ਸਫ਼ਰ ਨਹੀਂ ਸੀ, ਸਾਲਾ ਕਬਰ ਹੀ ਸੀ।
ਹੂੰ। ਜੀ। ਹੂੰ। ਜੀ ਬਿਲਕੁਲ ਮਿੰਟੂ ਜੀ। ਤੇ ਅਰੋੜਾ ਸਾਹਿਬ ਜਿਹੜੇ ਇਹ ਚੱਕ ਲਏ ਆ ਜੀ, ਤੇ ਕਾਰਨ ਇਹ ਦੱਸਿਆ ਜਾ ਰਿਹਾ ਵੀ ਇਹ ਪਾਕਿਸਤਾਨ ਵਾਸਤੇ ਜਾਸੂਸੀ ਕਰਦੇ ਸੀ। ਹੁਣ ਕਾਰਨ ਇਹ ਦੱਸਿਆ ਜਾ ਰਿਹਾ ਹੈ, ਥੋੜ੍ਹਾ ਜਿਹਾ ਕਨਫਰਮ ਸਾਨੂੰ ਕਰ ਦਿਓ ਵੀ ਕਾਰਨ ਇਹੀ ਹੈ ਕਿ ਕਾਰਨ ਕੋਈ ਹੋਰ ਵੀ ਹੈ?
ਦੇਖੋ, ਇਹਨਾਂ ਨੇ ਨਾ ਰਿਜ਼ਵਾਨ ਨਾਂ ਦਾ ਇੱਕ ਵਕੀਲ ਚੁੱਕਿਆ ਸੀਗਾ ਇੱਧਰ, ਉਹਦਾ ਪਿੰਡ ਸੀ ਖਰਖੜੀ, ਸੋਨਾ ਕਸਬੇ ਦੇ ਲਾਗੇ।
ਵਕੀਲ। ਹਾਂਜੀ।
ਉਹ ਵਕੀਲ ਸੀ ਪੇਸ਼ੇ ਤੋਂ, ਬੜਾ ਪੜ੍ਹਿਆ ਲਿਖਿਆ ਨੌਜਵਾਨ ਸੀਗਾ, ਮੁਸਲਮ ਭਾਈਚਾਰੇ ਚ ਸੀ।
ਹੂੰ।
ਇਹ ਏਰੀਆ ਹੈਗਾ ਨੂੰ, ਉਧਰ ਮੁਸਲਮਾਨਾਂ ਦੀ ਬੜੀ ਵਸੋਂ ਆ।
ਨੋ।
ਉੱਥੋਂ ਰਿਜ਼ਵਾਨ ਨੂੰ ਫੜਿਆ। ਰਿਜ਼ਵਾਨ ਦਾ ਮਤਲਬ ਕਿ ਯਾਰ ਦੱਸਦੇ ਆ ਕਿ ਲਾਈਫ ਸਟਾਈਲ ਥੋੜੇ ਸਮੇਂ ਤੋਂ ਬਦਲ ਗਿਆ ਸੀ, ਵੀ ਪਲਾਟ ਪਲੂਟ ਲਿਆ ਤੇ ਚੰਗੀ ਉਹਨੇ ਸ਼ਤੌਤ ਕੀਤੀ, ਆਪਦਾ ਵਧੀਆ ਆਲੀਸ਼ਾਨ ਮਕਾਨ ਬਣਾਇਆ।
ਹੂੰ।
ਪਰ ਲੋਕ ਕਹਿੰਦੇ ਆ ਕਿ ਉਹ ਤਾਂ ਮਾਣ ਦਾ ਸਬੱਬ ਸੀ ਪਿੰਡ ਵਾਸਤੇ ਵੀ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਆ, ਬੜਾ ਸਿਆਣਾ ਸੀਗਾ, ਤਾਂ ਬਈ ਇਹ ਕੀ ਹੋ ਗਿਆ?
ਜੀ। ਹੂੰ।
ਹੁਣ ਉੱਥੋਂ ਦੇ ਲੋਕ ਕਹਿੰਦੇ ਆ ਕਿ ਭਾਈ ਗੱਲ ਇਹ ਆ ਕਿ ਧੱਕਾ ਨਹੀਂ ਹੋਣਾ ਚਾਹੀਦਾ, ਜੇ ਤੇ ਵਾਕਿਆ ਉਹ ਅਸਲ ਗੁਨਾਹਗਾਰ ਆ ਤੇ ਸਜ਼ਾ ਮਿਲ ਜਾਵੇ, ਪਰ ਉਹਨੂੰ ਮੁਸਲਮਾਨ ਹੋਣ ਕਰਕੇ ਨਿਸ਼ਾਨਾ ਨਾ ਬਣਾਇਆ ਜਾਵੇ।
ਜੀ।
ਇਹ ਉੱਥੋਂ ਦੇ ਲੋਕ ਕਹਿ ਰਹੇ ਨੇ। ਹੁਣ ਇਹਦੇ ਵਿੱਚ ਇਹ ਕੜੀ ਅੱਗੇ ਆ ਕੇ ਜੁੜ ਗਈ ਆ ਜਿਹੜਾ ਤੁਸੀਂ ਕਹਿ ਰਹੇ ਜੇ ਅਰੋੜਾ।
ਹੂੰ।
ਹੁਣ ਤੁਸੀਂ ਜਲੰਧਰ ਤੋਂ ਅਰੋੜਾ, ਤੇ ਅਗਲਿਆਂ ਨੇ ਤੇ ਇਹ ਕਹਿਣਾ ਕਿ ਰਮਨ ਅਰੋੜਾ ਸ਼ਾਇਦ ਦੁਬਾਰਾ ਫਿਰ ਚੱਕੇ ਗਏ।
ਉਹ ਪਹਿਲਾਂ ਮੈਂ ਵੀ ਰਮਨ ਅਰੋੜਾ ਬਾਰੇ ਸਰਚ ਕਰਦਾ ਰਿਹਾ, ਮੈਂ ਕਿਤੇ ਉਹੀ ਨੇ।
ਨਾ ਨਾ, ਉਹ ਤੇ ਆਪਣੀ ਖਬਰ ਸੁਣ ਲਈ ਤੇ ਉਹਨਾਂ ਨੇ ਤੇ ਮਿਰਚਾਂ ਵਾਰਨੀਆਂ ਵੀ ਕਿਤੇ ਮੈਨੂੰ ਦੁਬਾਰਾ ਨਜ਼ਰ ਨਾ ਲੱਗ ਜਾਵੇ। <laughs> ਤਾਂ ਗੱਲ ਇਹ ਆ ਕਿ ਬਈ ਅਸਲ ਦੇ ਵਿੱਚ ਕੀ ਆ ਕਿ ਇਹ ਹਵਾਲੇ ਨਾਲ ਜੁੜ ਗਿਆ ਮਾਮਲਾ।
ਜੀ।
ਕਹਿੰਦੇ ਕਿ ਰੁਪਈਆ ਬਹੁਤ ਆਉਂਦਾ ਸੀਗਾ, ਤੇ ਉਹ ਰੁਪਈਆ ਜਿਹੜਾ ਸੀ ਉਹ ਅਜੇ ਕੋਲ ਆ ਕੇ ਕਹਿ ਲਓ ਕਿ ਜਿੱਦਾਂ ਆਪਾਂ ਡੰਪ ਹੁੰਦਾ ਹੈ, ਉਹ ਇੱਥੇ ਆ ਕੇ ਪੈਸਾ ਸਾਰਾ ਜਿਹੜਾ ਡਿੱਗਦਾ ਸੀਗਾ, ਇਹ ਫਿਰ ਸਾਰਾ ਪੈਸਾ ਜਿਹੜਾ ਕੁਝ ਬੰਦਿਆਂ ਦੇ ਕੋਲ ਸੰਭਾਲ ਦਿੰਦਾ ਸੀਗਾ।
ਹੂੰ। ਹੂੰ।